ਹਾਂਜੀ ਪਿਆਰੇ ਵਿਦਿਆਰਥੀਓ, ਜੋ ਟੈਸਟ ਹੋਇਆਗਾ meritorious ਸਕੂਲ ਤੇ ਐਮੀਨੈਂਟ ਸਕੂਲਾਂ ਦਾ 30 ਮਾਰਚ ਨੂੰ, ਉਸ ਸੰਬੰਧ ਵਿੱਚ ਜਿਹੜੀ ਉੱਤਰ ਕੁੰਜੀ ਪਾਈ ਜਾ ਚੁੱਕੀ ਹੈ ਵਿਭਾਗ ਦੀ ਸਾਈਟ ਤੇ, ਤੇ ਜਿਹਦੇ ਜਿਹੜੇ ਸੀਗੇ ਓਬਜੈਕਸ਼ਨ, ਉਹ ਵੀ ਜਿਹੜਾ 6 ਤਰੀਕ ਤੱਕ ਸੀਗੇ। ਇਸ ਤੋਂ ਬਾਅਦ ਵਿਦਿਆਰਥੀ ਹੁਣ ਨਤੀਜੇ ਦੀ ਉਡੀਕ ਕਰ ਰਹੇ ਨੇ। ਬਹੁਤ ਸਾਰੇ ਵਿਦਿਆਰਥੀਆਂ ਦੇ ਮੈਸੇਜ ਆ ਰਹੇ ਨੇ ਵੀ ਸਕੂਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਸੀਟਾਂ ਨੇਗੀਆਂ। ਤੇ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ meritorious ਸਕੂਲਾਂ ਦੀ ਕੱਲ੍ਹ ਆਪਾਂ ਵੀਡੀਓ ਬਣਾਈ ਸੀਗੀ ਜਿਹੜੀ, ਜਿਹਦੇ ਵਿੱਚ ਮੌਜੂਦ ਆ meritorious ਸਕੂਲਾਂ ਦੇ ਵਿੱਚ ਕਿੰਨੀਆਂ ਸੀਟਾਂ ਨੇ ਪ੍ਰਤੀ ਸਟਰੀਮ 11ਵੀਂ ਦੇ ਵਿੱਚ ਤੇ 9ਵੀਂ ਦੇ ਵਿੱਚ। ਸੋ ਇਸੇ ਤਰ੍ਹਾਂ ਦੇ ਨਾਲ ਜਿਹੜੀ ਆਪਾਂ ਲੈ ਕੇ ਆ ਰਹੇ ਹਾਂ ਅੱਜ soe ਸਕੂਲਾਂ ਵਾਸਤੇ, ਸਕੂਲ ਆਫ ਐਮੀਨੈਂਸ ਸਕੂਲਾਂ ਦੀ ਗਿਣਤੀ ਕਿੰਨੀ ਆ ਤੇ ਇਹਨਾਂ ਦਾ ਕ੍ਰਾਈਟੇਰੀਆ ਕੀ ਹੈਗਾ, ਗਵਰਨਮੈਂਟ ਸਕੂਲਾਂ ਦੇ ਲਈ ਕਿੰਨੀਆਂ ਪਰਸੈਂਟ ਸੀਟਾਂ ਨੇ, ਪ੍ਰਾਈਵੇਟ ਲਈ ਕਿੰਨੀਆਂ ਨੇਗੀਆਂ। ਸੋ ਉਸ ਤਰ੍ਹਾਂ ਦੀ ਜਿਹੜੀ ਗੱਲਬਾਤ ਅੱਜ ਆਪਾਂ ਤੁਹਾਡੇ ਸਨਮੁਖ ਰੱਖਣੀ ਹੈਗੀ, ਸਕੂਲ ਆਫ ਐਮੀਨੈਂਸ ਨੂੰ ਲੈ ਕੇ ਵੀ ਕਿੰਨੀਆਂ ਕਿੰਨੀਆਂ ਸੀਟਾਂ ਜਿਹਦੇ ਵਿੱਚ ਬਣਦੀਆਂ ਨੇਗੀਆਂ। ਪੇਪਰ ਦੋਵਾਂ ਦਾ ਇੱਕੋ ਹੋਇਆਗਾ, meritorious ਤੇ ਐਮੀਨੈਂਸ ਦਾ ਇਕੱਠਾ ਪੇਪਰ ਹੋਇਆਗਾ ਇਸ ਵਾਰੀ ਜੋ ਆਪਾਂ ਦੇਖ ਰਹੇ ਹੈਗੇ। ਸੋ ਜਿਹੜੇ ਵਿਦਿਆਰਥੀ ਨਵੇਂ ਆ, ਚੈਨਲ ਨਾਲ ਜਰੂਰ ਜੁੜੋ, ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਰਿਜ਼ਲਟ ਸੰਬੰਧੀ ਜਾਂ ਕੋਈ ਵੀ ਜਿਹੜੀ ਜਾਣਕਾਰੀ ਆਉਂਦੀ ਹੈ ਕਾਉਂਸਲਿੰਗ ਸੰਬੰਧੀ, ਉਹ ਤੁਹਾਡੇ ਤੱਕ ਸ਼ੇਅਰ ਕਰਕੇ ਪਹੁੰਚਾਈ ਜਾ ਸਕੇ। ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਠਹਿਰਾਓ ਦੇ ਨਾਲ, ਤੇ ਇਹਦੇ ਵਿੱਚ ਤੁਸੀਂ ਜਾਣੋਗੇ ਕਿੰਨੀਆਂ ਕਿੰਨੀਆਂ ਸੀਟਾਂ ਨੇ, ਕਿਹੜੇ ਸਕੂਲ ਦੇ ਵਿੱਚ ਕਿੰਨੇ ਜਿਹੜੇ ਐਮੀਨੈਂਸ ਸਕੂਲ ਖੋਲ੍ਹੇ ਗਏ ਨੇਗੇ। ਸ਼ੁਰੂ ਕਰਦੇ ਹਾਂ ਅੱਜ ਦਾ ਆਪਾਂ ਜਿਹੜੀ ਇਸ ਵੀਡੀਓ ਨੂੰ। ਨੰਬਰ ਆਫ ਸੀਟ, ਜਿਹੜਾ ਪਹਿਲਾ ਪੁਆਇੰਟ ਕੀ ਕਹਿ ਰਿਹਾ, 75% ਜਿਹੜੀਆਂ ਸੀਟਾਂ ਨੇ are reserved of government school students and 25% seat ਜਿਹੜੀਆਂ reserved of private school students। ਯਾਨੀ ਕਿ ਇਹ ਕਹਿ ਰਿਹਾ ਵੀ ਜਿਹੜੀਆਂ 75% ਸੀਟਾਂ ਨੇ ਉਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਲਈ ਆ ਤੇ 25% ਸੀਟਾਂ ਨੇ ਜਿਹੜੀਆਂ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਦੇ ਲਈ ਰਾਖਵੀਆਂ ਰੱਖੀਆਂ ਗਈਆਂ ਨੇ। ਸਰਕਾਰੀ ਦੇ ਲਈ, ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਸੀਗੇ ਆਪਣਾ 8 ਇਹਦੇ ਵਿੱਚ 10ਵੀਂ ਦੇ ਵਿੱਚ, ਤੇ ਉਹਨਾਂ ਦੇ ਲਈ ਜਿਹੜਾ ਜਾਂ 8ਵੀਂ ਦੇ ਵਿੱਚ ਜਾਂ ਉਹਨਾਂ ਦੇ ਲਈ ਹੈ ਜਿਹੜੀਆਂ ਸੀਟਾਂ ਨੇਗੀਆਂ, ਉਹ 9ਵੀਂ ਦੇ ਲਈ ਅਪਲਾਈ ਕੀਤਾ, 11ਵੀਂ ਦੇ ਲਈ ਕੀਤਾ, 75% ਸੀਟਾਂ ਨੇ ਤੇ ਦੂਜਿਆਂ ਦੇ ਲਈ 25% ਨੇ ਪ੍ਰਾਈਵੇਟ ਦੇ ਲਈ। ਅਗਲਾ ਪੁਆਇੰਟ ਕੀ ਕਹਿੰਦਾ? ਨੰਬਰ 2 ਵਿਚਾਰਦੇ ਆਪਾਂ ਇਕੱਲੇ ਇਕੱਲੇ ਪੁਆਇੰਟ ਨੂੰ। In each SOE there are four sections। ਕਿਹੜੇ ਕਿਹੜੇ ਹੋਣਗੇ? ਇੱਕ ਜਿਹੜਾ ਇੱਕ soe ਸਕੂਲ ਆ, ਜਿਹੜਾ ਸਕੂਲ ਆਫ ਐਮੀਨੈਂਸ ਆ, ਉਹਦੇ ਵਿੱਚ ਚਾਰ ਸੈਕਸ਼ਨ ਹੋਣਗੇ। ਸਾਇੰਸ ਦੀਆਂ ਸਟਰੀਮਾਂ, ਨਾਨ ਮੈਡੀਕਲ ਤੇ ਜਿਹੜਾ ਹੈਗਾ ਮੈਡੀਕਲ। ਨਾਨ ਮੈਡੀਕਲ ਦਾ ਹੋ ਗਿਆ ਇੱਕ, ਇੱਕ ਮੈਡੀਕਲ ਦਾ ਸੈਕਸ਼ਨ ਹੋ ਗਿਆ, ਇੱਕ ਕਾਮਰਸ ਦਾ ਹੋ ਗਿਆ ਤੇ ਇੱਕ ਹਿਊਮੈਨਿਟੀਜ਼ ਆਰਟਸ ਦਾ ਹੋ ਗਿਆ। ਇਹਦੇ ਲਈ ਕੀ ਹੈ, ਜਿਹੜੀ 11ਵੀਂ ਲਈ ਹਰੇਕ ਪ੍ਰਤੀ ਸੈਕਸ਼ਨ ਦੇ ਵਿੱਚ 32 ਸੀਟਾਂ ਰੱਖੀਆਂ ਗਈਆਂ ਨੇ, 32, 32 seats in each section for class 11th। 32 ਸੀਟਾਂ ਨੇ, ਮਤਲਬ ਵੀ ਚਾਰ ਸੈਕਸ਼ਨ ਬਣਾਏ ਜਾਣਗੇ ਇੱਕ ਸਕੂਲ ਦੇ ਵਿੱਚ।
ਜਿਹੜਾ ਹੈਗਾ ਇੱਥੇ ਆਪਣਾ ਨਾਨ ਮੈਡੀਕਲ ਦੇ ਵਿੱਚ ਵੀ 32 ਹੋਣਗੀਆਂ ਸੀਟਾਂ, ਸਾਇੰਸ ਵਿੱਚ ਵੀ 32 ਹੋਣਗੀਆਂ। ਸੋ ਇਸ ਤਰੀਕੇ ਦੇ ਨਾਲ ਜਿਹੜਾ ਮੈਡੀਕਲ ਵਿੱਚ ਵੀ 32 ਆ ਗਿਆ ਆਪਣਾ, ਸਾਇੰਸ ਦੀ ਸਟਰੀਮ ਹੈਗੀ, ਕਾਮਰਸ ਵਿੱਚ ਵੀ 32 ਹੋਣਗੀਆਂ, ਹਿਊਮੈਨਿਟੀ ਵਿੱਚ ਵੀ 32 ਹੋਣਗੀਆਂ। 32 32 ਦੇ ਚਾਰ ਸੈਕਸ਼ਨ ਬਣਨਗੇ ਇੱਕ ਸਕੂਲ ਦੇ ਵਿੱਚ, ਪ੍ਰਤੀ ਸਕੂਲ ਦੇ ਵਿੱਚ। ਇਹ ਸੀਗੀ 11ਵੀਂ ਦੀ ਗੱਲ। ਤੇ 9ਵੀਂ ਲਈ ਕੀ ਹੈ? ਇੱਕ ਸੈਕਸ਼ਨ ਬਣੇਗਾ 36 ਵਿਦਿਆਰਥੀਆਂ ਦਾ। 9ਵੀਂ ਲਈ 36 ਸੀਟਾਂ ਨੇ ਪ੍ਰਤੀ ਸਕੂਲ ਜਿਹੜਾ ਹੈਗਾ। ਤਾਂ ਤੁਸੀਂ ਹਿਸਾਬ ਲਾ ਸਕਦੇ ਹੋ, ਜਿਹੜਾ ਗੁਣਾ ਕਰ ਸਕਦੇ ਹਾਂ ਆਪਾਂ ਇੱਥੇ 32 ਨੂੰ ਜੇ ਤੁਸੀਂ ਗੁਣਾ ਕਰੋਗੇ, 118 ਸਕੂਲ ਨੇ ਕੁੱਲ। ਤਾਂ ਜਿਹੜਾ ਉਹਦੇ ਵਿੱਚ ਪ੍ਰਤੀ ਆਪਣੇ ਕੋਲੇ ਨਿਕਲੇ ਆਉਣਗੀਆਂ ਨਾਨ ਮੈਡੀਕਲ ਦੀਆਂ ਇੰਨੀਆਂ ਸੀਟਾਂ ਤੇ ਮੈਡੀਕਲ ਦੀਆਂ ਇੰਨੀਆਂ, ਕਮਰਸ ਦੀਆਂ ਇੰਨੀਆਂ, ਸਮਝ ਗਏ? ਤੇ 36 ਹੈਗੀਆਂ ਨੇ ਜਿਹੜਾ ਨੌਵੀਂ ਦੇ ਲਈ। 36 ਨੂੰ ਜੇ ਗੁਣਾ ਕਰੋਗੇ ਤੁਸੀਂ 118 ਨਾਲ, ਤਾਂ ਪ੍ਰਤੀ ਸੀਟਾਂ ਜਿਹੜੀ ਨੌਵੀਂ ਦੇ ਲਈ ਨਿਕਲ ਆਉਣਗੀਆਂ। There are total 118 SOE school in all 23 districts, ਜਿਹੜੇ ਮਤਲਬ ਇਹ ਕਹਿ ਰਿਹਾ ਵੀ ਸਾਰੇ 23 ਜ਼ਿਲ੍ਹਿਆਂ ਵਿੱਚ ਕੁੱਲ 118 ਸਕੂਲ ਜਿਹੜੇ ਐਮੀਨੈਂਸ ਦਿੱਤੇ ਹੋਏ ਨੇਗੇ। ਤਾਂ ਸਮਝ ਗਏ ਹੋਵੋਗੇ ਜੀ, ਇਸ ਤਰ੍ਹਾਂ ਦੇ ਨਾਲ ਸੀਟਾਂ ਦੀ ਜਿਹੜੀ ਵਰਗ ਵੰਡ ਕੀਤੀ ਹੋਈ ਆ। ਹੁਣ ਆਪਾਂ ਜਾਣਦੇ ਹਾਂ ਮੋਟੇ ਤੌਰ ਤੇ ਇਸ ਨੂੰ ਵੀ ਕਿਹੜੇ ਜ਼ਿਲ੍ਹੇ ਵਿੱਚ ਕਿੰਨੇ ਐਮੀਨੈਂਸ ਸਕੂਲ ਨੇਗੇ ਜਿਹੜੇ। Meritorious ਸਕੂਲ ਆਫ ਐਮੀਨੈਂਸ ਜਿਹੜਾ 66 ਆ ਅੰਮ੍ਰਿਤਸਰ ਦੇ ਵਿੱਚ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਆ। ਅੱਗੇ ਸਾਰਾਗੜ੍ਹਾ Memorial School of Eminence, Town Hall, Mal Mandi, Amritsar, district Amritsar. ਇਸ ਤਰੀਕੇ ਦੇ ਨਾਲ ਆਪਾਂ ਨੇ ਮੋਟੇ ਤੌਰ ਤੇ ਤੁਹਾਨੂੰ ਦਰਸਾਉਣੇ ਆ। 118 ਸਕੂਲ ਕਾਫੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਗਿਣਤੀ ਮੈਂ ਲਿਖ ਕੇ ਲਾਤੀ, ਇੱਥੇ 8 ਸਕੂਲ ਬਣਦੇ ਆ ਐਮੀਨੈਂਸ, ਅੰਮ੍ਰਿਤਸਰ ਦੇ ਵਿੱਚ 8 ਬਣਦੇ ਆ। ਇਸੇ ਤਰ੍ਹਾਂ ਦੇ ਨਾਲ ਬਰਨਾਲੇ ਦੇ ਵਿੱਚ ਜਿਹੜੀ ਗਿਣਤੀ ਹੈ ਉਹ ਬਣਦੀ ਆ ਤਕਰੀਬਨ, ਆਪਾਂ ਜਿਹੜੀ ਅਗਲੀ ਸ਼ੀਟ ਤੇ ਦੇਖਦੇ ਹਾਂ ਬਰਨਾਲੇ ਦੇ ਲਈ ਕਿੰਨੀ ਗਿਣਤੀ ਬਣਦੀ ਆ। ਬਰਨਾਲਾ ਲਈ 3 ਬਣਦੀ ਆ, ਬਰਨਾਲੇ ਵਿੱਚ 3 ਸਕੂਲ ਨੇ, ਨਾਮ ਪੜ੍ਹ ਸਕਦੇ ਹੋ ਤੁਸੀਂ ਕਿਹੜੇ ਕਿਹੜੇ ਨੇ। ਬਠਿੰਡਾ ਦੇ ਵਿੱਚ 6 ਸਕੂਲ ਬਣਦੇ ਆ, ਬਠਿੰਡੇ ਦੇ ਪੜ੍ਹ ਸਕਦੇ ਹੋ ਐਮੀਨੈਂਸ ਕਿਹੜੇ ਕਿਹੜੇ ਨੇਗੇ। ਫਰੀਦਕੋਟ ਦੇ ਵਿੱਚ ਇਹਨਾਂ ਸਕੂਲਾਂ ਦੀ ਗਿਣਤੀ 3 ਆ ਜੀ, ਫਰੀਦਕੋਟ ਦੇ ਨਾਮ ਪੜ੍ਹ ਸਕਦੇ ਹੋ ਸਕਰੀਨ ਤੇ। ਇਸੇ ਤਰ੍ਹਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ 3 ਬਣਦੇ ਆ, ਫਤਿਹਗੜ੍ਹ ਸਾਹਿਬ ਦੇ ਪੜ੍ਹ ਸਕਦੇ ਹੋ। ਫਾਜ਼ਿਲਕਾ ਦੇ ਬਣਦੇ ਆ 4, ਫਾਜ਼ਿਲਕਾ ਦੇ ਜਿਹੜੇ ਪੜ੍ਹ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਜਿਹੜੇ ਸਕੂਲ 118 ਨੇ ਕੁੱਲ। ਫਿਰੋਜ਼ਪੁਰ ਦੇ ਵਿੱਚ 4 ਨੇ ਜੀ, ਫਿਰੋਜ਼ਪੁਰ 'ਚ ਦੇਖ ਸਕਦੇ ਹੋ। ਇਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਗਿਣਤੀ 3 ਬਣਦੀ ਆ ਤੇ ਹੁਸ਼ਿਆਰਪੁਰ ਦੇ ਵਿੱਚ ਗਿਣਤੀ 5 ਬਣਦੀ ਆ। ਇਸੇ ਤਰ੍ਹਾਂ ਦੇ ਨਾਲ ਜਲੰਧਰ ਦੇ ਵਿੱਚ ਗਿਣਤੀ 9 ਬਣਦੀ ਆ, 9 ਸਕੂਲ ਜਿਹੜੇ ਜਲੰਧਰ ਦੇ ਵਿੱਚ ਨੇਗੇ। ਤਾਂ ਅਗਲੀ ਸ਼ੀਟ ਵੱਲ ਚੱਲਦੇ ਹਾਂ ਜੀ ਆਪਾਂ। ਅੱਗੇ ਆ ਗਿਆ ਜੀ ਤੁਹਾਡੇ ਕੋਲ ਕਪੂਰਥਲਾ, ਨਾਮ ਪੜ੍ਹ ਸਕਦੇ ਹੋ ਸਕਰੀਨ ਤੇ ਸਕੂਲਾਂ ਦੇ। ਕਪੂਰਥਲਾ ਦੇ ਵਿੱਚ 2 ਬਣਦੇ ਆ ਜੀ। ਲੁਧਿਆਣਾ ਦੇ ਵਿੱਚ 16 ਸਕੂਲ ਆ ਜੀ, ਲੁਧਿਆਣਾ ਦੇ ਵਿੱਚ 16 ਸਕੂਲ ਬਣਦੇ ਨੇਗੇ। ਨਾਮ ਪੜ੍ਹ ਸਕਦੇ ਹੋ ਤੁਸੀਂ ਸਕਰੀਨ ਦੇ ਉੱਪਰ, ਜਿਹੜੇ ਲੁਧਿਆਣਾ ਦੇ ਵਿੱਚ 16 ਸਕੂਲ ਜਿਹੜੇ ਬਣਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇਗੇ। ਠੀਕ ਹੈ ਜੀ, ਤਾਂ ਲੁਧਿਆਣਾ ਦੇ ਵਿੱਚ 16 ਸਕੂਲ ਨੇਗੇ। ਤਾਂ ਇਸੇ ਤਰ੍ਹਾਂ ਦੇ ਨਾਲ ਲੁਧਿਆਣਾ ਦੇ ਵਿੱਚ ਤੁਸੀਂ ਹੋਰ ਵੀ ਵੇਖ ਰਹੇ ਹੋ, ਮਲੇਰਕੋਟਲਾ ਆ ਗਿਆ ਅੱਗੇ, ਮਲੇਰਕੋਟਲਾ ਦੇ ਵਿੱਚ 2 ਸਕੂਲ ਨੇ ਜੀ। ਮਾਨਸਾ ਆ ਗਿਆ ਜੀ, ਮਾਨਸਾ ਦੇ ਵਿੱਚ 3 ਸਕੂਲ ਨੇ। ਮੋਗਾ ਦੇ ਵਿੱਚ 2 ਨੇ, ਨਾਮ ਪੜ੍ਹ ਸਕਦੇ ਹੋ ਸਕਰੀਨ ਤੇ। ਮੋਗਾ ਦੇ ਵਿੱਚ, ਮਾਫ ਕਰਨਾ, 4 ਸਕੂਲ ਨੇਗੇ।
ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤਿੰਨ ਸਕੂਲ ਆ ਜੀ। ਪਠਾਨਕੋਟ ਦੇ ਵਿੱਚ ਦੋ ਸਕੂਲ ਆ ਜੀ। ਅੱਗੇ ਪਟਿਆਲਾ ਚੱਲ ਪਿਆ ਜੀ, ਪਟਿਆਲਾ ਦੂਜੀ ਸੀਟ ਤੇ ਵੀ ਆ ਗਿਆ। ਦੇਖਦੇ ਹਾਂ ਆਪਾਂ ਉਸ ਸੀਟ ਦੇ ਉੱਪਰ ਜਿਹੜੇ ਕਿੰਨੇ ਸਕੂਲ ਪਟਿਆਲੇ ਦੇ ਦਰਸਾਏ ਜਾ ਰਹੇ ਨੇ। ਪਟਿਆਲਾ ਦੇਖ ਰਹੇ ਹੋ ਤੁਸੀਂ, ਪਟਿਆਲਾ ਦੇ ਵਿੱਚ ਕੁੱਲ 10 ਸਕੂਲ ਬਣਦੇ ਆ ਜੀ। ਪਟਿਆਲਾ ਦੇ ਵਿੱਚ ਕੁੱਲ 10 ਸਕੂਲ ਬਣਦੇ ਆ, ਜਿਹੜੇ ਕਿ ਤੁਸੀਂ ਪੜ੍ਹ ਸਕਦੇ ਹੋ ਸਕਰੀਨ ਦੇ ਉੱਪਰ ਨਾਮ ਇਹਨਾਂ ਦੇ। ਇਸੇ ਤਰ੍ਹਾਂ ਨਾਲ ਰੂਪਨਗਰ ਦੇ ਵਿੱਚ ਪੰਜ ਸਕੂਲ ਬਣਦੇ ਆ। ਰੋਪੜ ਦੇ ਵਿੱਚ, ਰੂਪਨਗਰ ਦੇ ਵਿੱਚ ਪੰਜ ਸਕੂਲ ਬਣਦੇ ਆ ਤੇ ਸੰਗਰੂਰ ਦੇ ਵਿੱਚ ਸਕੂਲਾਂ ਦੀ ਸੰਖਿਆ ਹੈਗੀ 8। ਤਿੰਨ ਤੁਸੀਂ ਇਸ ਸਕਰੀਨ ਤੇ ਦੇਖ ਸਕਦੇ ਹੋ ਜਿਹੜਾ ਇਸ ਪੇਜ ਤੇ, ਤੇ ਬਾਕੀ ਜਿਹੜਾ ਦੂਸਰੇ ਪੰਨੇ ਤੇ ਚਲੇ ਗਏ। ਇੱਧਰ ਵੇਖੋ, ਤੁਸੀਂ ਨਾਮ ਪੜ੍ਹ ਸਕਦੇ ਹੋ ਤੁਸੀਂ ਸੰਗਰੂਰ ਦੇ ਜਿਹੜੇ ਹੈਗੇ ਸਕੂਲ। ਅੱਗੇ ਆ ਗਿਆ ਜੀ ਐਸਐਸਏ ਨਗਰ ਦੇ ਵਿੱਚ 7 ਸਕੂਲ ਬਣਦੇ ਆ। ਐਸਏਐਸ ਨਗਰ ਦੇ ਵਿੱਚ 7 ਸਕੂਲ ਨੇ। ਅੱਗੇ ਐਸਵੀਐਸ ਨਗਰ ਆ ਗਿਆ। ਇੱਕ ਜਿਹੜਾ ਸਕੂਲ ਉਧਰਲੀ ਸੀਟ ਤੇ ਚਲਾ ਗਿਆ, ਇੱਥੇ 6 ਨੇ, ਇੱਕ ਉਧਰ ਕਾਊਂਟ ਕਰਤਾ ਸੀ ਮੈਂ, 7 ਹੋ ਗਏ। ਐ ਬਿਲਕੁਲ ਐਂਡ ਤੇ ਸਕੂਲ ਹੋ ਜਿਹੜਾ ਐਸਐਸ ਨਗਰ ਦਾ। ਐਸਵੀਐਸ ਨਗਰ ਦੇ ਤਿੰਨ ਨੇ ਜੀ। ਇਸੇ ਤਰ੍ਹਾਂ ਦੇ ਨਾਲ ਤਰਨ ਤਾਰਨ ਦੇ ਬਣ ਗਏ ਪੰਜ, ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਹੋਗੇ। ਤੇ ਜਿਹੜੇ ਲਾਸਟ ਵਾਲੀ ਜਿਹੜੀ ਪੰਨਾ ਤੁਸੀਂ ਦੇਖ ਰਹੇ ਹੋ, ਤਰਨ ਤਾਰਨ ਵਾਲਾ ਆ ਗਿਆ, ਐਸਏਐਸ ਨਗਰ ਦਾ ਆ ਗਿਆ। ਇਸ ਕੀ ਜਿਹੜੀ ਸਕੂਲਾਂ ਦੀ ਸੰਖਿਆ ਗਿਣਤੀ ਕਿੰਨੀ ਕਿੰਨੀ ਬਣਦੀ ਆ, ਉਹ ਤੁਹਾਡੇ ਸਾਹਮਣੇ ਰੱਖ ਦਿੱਤੀ ਗਈ ਆ ਜਿਹੜੀ ਐਮੀਨੈਂਸ ਸਕੂਲਾਂ ਦੀ। ਅੱਗੇ ਆਪਾਂ ਚੱਲਦੇ ਹਾਂ, ਐਡਮਿਸ਼ਨ ਪ੍ਰੋਸੈਸ ਕੀ ਆ ਜੀ ਜਿਹੜਾ, ਇਸ ਬਾਰੇ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਤਾਂ ਐਡਮਿਸ਼ਨ ਪ੍ਰੋਸੈਸ ਸੰਬੰਧੀ ਤੁਹਾਡੇ ਨਾਲ ਜਿਹੜੀ ਵਿਚਾਰ ਚਰਚਾ ਆਪਾਂ ਰੱਖਦੇ ਹਾਂ, ਜਿਹੜੀ ਦਾਖਲਾ ਪ੍ਰਕਿਰਿਆ ਕੀ ਹੈ, ਐਡਮਿਸ਼ਨ ਪ੍ਰੋਸੈਸ ਕੀ ਹੈਗਾ। ਇਹਦੇ ਵਿੱਚ ਤੁਸੀਂ ਵੇਖ ਰਹੇ ਹੋ ਸਕਰੀਨ ਦੇ ਉੱਪਰ ਜਿਹੜਾ 75 seats of in each SOE will be reserved ਜਿਹੜੀ ਹੈਗੀ students from government school, including local body schools in Punjab. The remaining 25% of seats will be ਜਿਹੜੀ ਹੈਗੀ ਆ ਉਹ studying in any recognized school in Punjab affiliated to state and National Institute of Open School. However, if seats reserved the students from private schools remain ਜਿਹੜੀਆਂ ਵੈਕਸਨ ਜਿਹੜੀ ਸੀਟਾਂ ਨੇਗੀਆਂ ਅਨਫਿਲਡ, ਜਿਹਦੇ ਵਿੱਚ ਸਾਰੀ ਗੱਲਬਾਤ ਜਿਹੜੀ ਦੱਸੀ ਗਈ ਆ। ਮੋਨ ਮੈਂ ਜਿਹੜੀ ਪ੍ਰਮੁੱਖ ਤੌਰ ਤੇ ਮੈਂ ਤੁਹਾਨੂੰ ਨਿਚੋੜ ਕੱਢ ਕੇ ਦੱਸ ਦਿੰਦਾ ਪੰਜਾਬੀ ਦਾ ਇਹਦੇ ਵਿੱਚ ਵੀ ਜਿਹੜੀਆਂ 75% ਸੀਟਾਂ ਨੇ, ਉਹ ਤਾਂ ਹੈਗੀਆਂ ਪੰਜਾਬ ਦੇ ਲੋਕਲ ਬਾਡੀ ਸਕੂਲਾਂ ਦੀਆਂ। ਲੋਕਲ ਬਾਡੀ ਸਕੂਲ ਜਿਹਨੇ ਜਿਹੜੇ ਸਰਕਾਰੀ ਸਕੂਲ ਨੇ ਜਾਣੀ ਕਿ ਉਹਨਾਂ ਦੇ ਲਈ ਰਾਖਵੀਆਂ ਰੱਖੀਆਂ ਗਈਆਂ ਨੇਗੀਆਂ। ਤੇ 25% ਸੀਟਾਂ ਨੇ ਜਿਹੜੀਆਂ ਉਹ ਹੈਗੀਆਂ ਨੇ ਭਾਈ, 25% ਸੀਟਾਂ ਰੱਖੀਆਂ ਗਈਆਂ ਨੇ ਪ੍ਰਾਈਵੇਟ ਸਕੂਲ ਨੇ, ਜਿਹੜਾ NIOS national ਜਿਹੜੇ ਸਕੂਲ ਨੇਗੇ, ਉਹ National Institute of Open School ਨੇ ਜਿਹੜੇ, ਉਹਨਾਂ ਦੇ ਲਈ ਆ ਜਿਹੜੀ 25% ਸੀਟਾਂ ਜਿਹੜੀਆਂ ਮਾਨਤਾ ਪ੍ਰਾਪਤ ਸਕੂਲਾਂ ਦੀਆਂ ਨੇ। ਪੰਜਾਬ ਸਕੂਲ ਮਤਲਬ ਵੀ ਐਫੀਲੀਏਟਡ ਨੇ ਜਿਹੜੇ ਹੈਗੇ ਪੰਜਾਬ ਸਟੇਟ ਦੇ, ਪੰਜਾਬ ਐਫੀਲੀਏਟਡ ਟੂ ਸਟੇਟ, ਮਾਨਤਾ ਨੇ, ਮਾਨਤਾ ਜਿਹੜੀ ਪੰਜਾਬ ਵੱਲੋਂ ਉਹਨਾਂ ਨੂੰ ਜਿਹੜੀ ਹੈਗੀ ਪੰਜਾਬ ਸਟੇਟ ਦੇ ਵੱਲੋਂ ਉਹਨਾਂ ਸਕੂਲਾਂ ਨੂੰ, ਉਹਨਾਂ ਦੇ ਲਈ ਜਿਹੜੀਆਂ 25% ਸੀਟਾਂ ਰੱਖੀਆਂ ਨੇ। ਤੇ ਜੇਕਰ ਫਿਰ ਇਹ ਵੀ ਸ਼ਰਤ ਰੱਖੀ ਗਈ ਵੀ ਜਿਹੜੀ ਖਾਲੀ ਰਹਿ ਜਾਂਦੀਆਂ ਨੇ, ਵੈਕੈਂਟ ਰਹਿ ਜਾਂਦੀਆਂ ਨੇ, ਖਾਲੀ ਰਹਿ ਜਾਂਦੀਆਂ ਨੇ, ਤਾਂ ਇਹਦੇ ਵਿੱਚੋਂ ਜਿਹੜੀਆਂ ਨੇ ਪ੍ਰਾਈਵੇਟ ਸਕੂਲਾਂ ਦੀਆਂ ਸੀਟਾਂ ਖਾਲੀ ਰਹਿ ਗਈਆਂ, ਤਾਂ ਉਹ ਫਿਰ ਪੰਜਾਬ ਦੇ ਲੋਕਲ ਬਾਡੀ ਤੇ ਜਿਹੜੇ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਨੇ, ਉਹਨਾਂ ਦੇ ਵਿਦਿਆਰਥੀਆਂ ਨੂੰ ਜਿਹੜੀਆਂ ਅਲਾਟ ਕੀਤੀਆਂ ਜਾਣਗੀਆਂ। ਇਹ ਗੱਲ ਜਿਹੜੀ ਇਹਦੇ ਵਿੱਚ ਤੈਅ ਕੀਤੀ ਗਈ ਆ। ਆਸ ਆ ਕਿ ਇਹ ਗੱਲ ਸਮਝ ਲੱਗ ਗਈ ਹੋਣੀ ਆ। 1.1 ਨੰਬਰ ਕੀ ਕਹਿ ਰਿਹਾ ਜੀ? Online application form to registration। ਇਹ ਤਾਂ ਤੁਹਾਡੀਆਂ ਗੱਲਾਂ ਨਿਬੜ ਚੁੱਕੀਆਂ ਨੇਗੀਆਂ ਸਾਰੀਆਂ ਵੀ ਰਜਿਸਟ੍ਰੇਸ਼ਨ ਲਈ ਆਨਲਾਈਨ ਫਾਰਮ ਸਕੂਲ ਸਿੱਖਿਆ ਵਿਭਾਗ ਦੀ ਸਾਈਟ ਤੇ ਜਿਹੜੇ ਉੱਥੇ ਭਰੇ ਜਾਣਗੇ। ਅੱਗੇ ਇਹ ਦੱਸਿਆ ਗਿਆ, ਇਹ ਵੀ ਗੱਲ ਨਿਬੜ ਚੁੱਕੀ ਆ ਵੀ 10ਵੀਂ ਵਿੱਚ ਪੜ੍ਹ ਰਹੇ ਵਿਦਿਆਰਥੀ ਤੇ ਜੋ ਉਧਰ 8ਵੀਂ ਵਿੱਚ ਪੜ੍ਹ ਰਹੇ ਵਿਦਿਆਰਥੀ, ਉਹ ਹੱਕਦਾਰ ਹੋਣਗੇ ਫਾਰਮ ਭਰਨ ਦੇ। 1.3 ਕੀ ਕਹਿ ਰਿਹਾ ਜੀ? Students studying in any recognized school in cluster will be eligible to apply to the school of eminence of that particular cluster only. 1.3 ਇਹ ਕਹਿੰਦਾ ਵੀ ਕਿਸੇ ਕਲਸਟਰ ਵਿੱਚ ਜਿਹੜਾ ਹੈਗਾ, ਕਿਸੇ ਵੀ ਮਾਨਤਾ ਪ੍ਰਾਪਤ ਸਕੂਲ ਵਿੱਚ ਜਿਹੜਾ ਮਤਲਬ ਵੀ ਪੜ੍ਹ ਰਿਹਾ ਵਿਦਿਆਰਥੀ ਆ, ਜਿਵੇਂ ਕਿ ਇਹਨਾਂ ਨੇ ਜਿਹੜਾ ਇਹਦੇ ਵਿੱਚ ਅਨੁਵਾਦ ਇੱਕ ਵਿੱਚ ਦਰਸਾਇਆ ਹੋਇਆ ਹੈਗਾ ਵੀ ਸਿਰਫ ਉਸੇ ਕਲਸਟਰ ਦੇ ਵਿੱਚ ਅਪਲਾਈ ਕਰ ਸਕਦਾ ਹੈਗਾ, ਉਸ ਵਿੱਚ ਅਰਜ਼ੀ ਦੇਣ ਦੇ ਯੋਗ ਹੋਣਗੇ ਜਿਹਦੇ ਵਿੱਚ ਉਹਨੂੰ ਉਹ ਕਲਸਟਰ 'ਚ ਸਕੂਲ ਪੈਂਦਾ ਗਾ, ਉਹਦੇ ਏਰੀਏ 'ਚ ਪੈਂਦਾ ਵਿਦਿਆਰਥੀ ਦੇ ਸਕੂਲ। ਮਤਲਬ ਇਹ ਆ ਵੀ ਜਿਹੜਾ ਉਹ ਵਿਦਿਆਰਥੀ ਦੇ ਏਰੀਏ 'ਚ ਪੈਂਦਾ ਗਾ, ਜਿਹੜੀ ਬਸ ਸਕੂਲਾਂ ਦੀ ਲਿਸਟ ਦਿਖਾਈ ਆ, ਉਹਦੇ ਵਿੱਚ ਜਿਹੜਾ ਅਰਜ਼ੀ ਦੇ ਸਕਦਾ, ਅਪਲਾਈ ਕਰ ਸਕਦਾ। ਇਹ ਵੀ ਗੱਲ ਤੁਹਾਡੀ ਨਿਬੜੇਗੀ ਤਕਰੀਬਨ। ਅੱਗੇ ਹੈਗਾ ਕਾਮਨ ਟੈਸਟ ਹੋਏਗਾ 9ਵੀਂ ਤੇ 11ਵੀਂ ਦੇ ਲਈ, ਇਹ ਵੀ ਹੋ ਚੁੱਕੀ, ਆਪਣੀ ਗੱਲ ਨਿਬੜ ਗਈ, ਟੈਸਟ ਹੋ ਚੁੱਕਿਆ। ਨੰਬਰ 5 ਕੀ ਕਹਿੰਦਾ ਹੈਗਾ? ਜਿਹੜੇ ਵੱਖਰੀਆਂ ਵੱਖਰੀਆਂ ਰਿਜ਼ਰਵੇਸ਼ਨ ਕ੍ਰਾਈਟੇਰੀਆ ਕਹਿ ਰਿਹਾ ਵੀ soe ਸਕੂਲਾਂ ਦੇ ਲਈ ਕੀ ਹੋਏਗਾ, ਉਹ ਵੱਖਰਾ ਵੱਖਰਾ ਹੈਗਾ। ਜਿਹੜਾ ਡਿਪਾਰਟਮੈਂਟ ਆਫ ਵੈਲਫੇਅਰ ਜਿਹੜਾ ਸਾਰਾ ਦਿੱਤਾ ਹੋਇਆ ਇਹਦੇ ਵਿੱਚ ਵੱਖਰਾ ਵੱਖਰਾ, ਜਿਹੜਾ ਵੀ ਜਿਹੜਾ ਰਾਖਵਾਂਕਰਨ ਦੇ ਮਾਪਦੰਡ ਨੇ, ਜਾਣੀ ਕਿ ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ, ਘੱਟ ਗਿਣਤੀ ਸਰਕਾਰਾਂ ਦੇ ਜਿਹੜੇ ਭਲਾਈ ਵਿਭਾਗ ਨੇਗੇ, ਉਹਨਾਂ ਦੇ ਲਈ ਜਿਹੜਾ ਹੈਗਾ ਇੱਥੇ ਆਪਾਂ ਦੇਖਦੇ ਹੈਗੇ, ਮਤਲਬ ਵੀ ਉਸ ਤਰ੍ਹਾਂ ਦੇ ਨਾਲ ਰਾਖਵਾਂਕਰਨ ਹੋਏਗਾ, ਜਿਹੜਾ ਐਕਟ 2006 ਦੇ ਅਨੁਸਾਰ ਜਿਹੜੀ ਗੱਲਬਾਤ ਉੱਥੇ ਤੈਅ ਕੀਤੀ ਗਈ ਆ। ਨੰਬਰ 1.6 ਕੀ ਕਹਿ ਰਿਹਾ ਜੀ? The syllabus for the aptitude test will be SCERT ਆਉਂਦੀ। ਇਹ ਵੀ ਨਿਬੜ ਗਈ ਗੱਲ, ਜਿਹੜਾ ਸਿਲੇਬਸ ਆ ਤੁਹਾਨੂੰ SCERT ਦੀ ਸਾਈਟ ਤੇ ਅਪਲੋਡ ਕੀਤਾ ਜਾਊਗਾ। 1.7 ਮਹੱਤਵਪੂਰਨ ਇਹਦੇ ਵਿੱਚ ਜਿਹੜਾ ਵਿਚਾਰਨ ਵਾਲਾ। The minimum qualifying marks for the admission test are 35% in a subject and 35 in reasoning and 40 ਪ੍ਰਤੀਸ਼ਤ ਜਿਹੜਾ ਇਨ ਟੋਟਲ। ਇਹ ਕਹਿ ਰਿਹਾ ਗੱਲ ਵੀ ਮਤਲਬ ਵੀ ਇੱਕ ਪੁਆਇੰਟ ਦਾਖਲਾ ਪ੍ਰਕਿਰਿਆ ਲਈ ਕਹਿੰਦੇ ਘੱਟੋ ਘੱਟ ਜਿਹੜੀ ਯੋਗਤਾ ਤੁਹਾਡੀ ਐਡਮਿਸ਼ਨ ਦੀ, ਉਹ 35% ਜਿਹੜਾ ਹਰੇਕ ਵਿਸ਼ੇ ਚੋਂ ਪ੍ਰਾਪਤ ਕਰਨੇ ਪੈਣਗੇ ਜਿਹੜਾ ਤੁਸੀਂ ਪੇਪਰ ਦਿੱਤਾਗਾ, ਤੇ ਨਾਲ 35% ਤੁਹਾਨੂੰ ਰੀਜਨਿੰਗ ਦੇ ਵਿੱਚ ਪ੍ਰਾਪਤ ਕਰਨੇ ਹੋਣਗੇ, ਤੇ ਇਹਨਾਂ ਸਾਰਿਆਂ ਦਾ ਜਿਹੜਾ ਜੋੜ ਆ 40% ਤੋਂ ਘੱਟ ਨਾ ਹੋਵੇ। ਪਹਿਲੀ ਗੱਲ ਤਾਂ ਹਰੇਕ ਮਤਲਬ ਮੋਟੇ ਤੌਰ ਤੇ ਦੱਸਦਾ, ਹਰੇਕ ਸਬਜੈਕਟ ਤੁਹਾਡਾ ਪਾਸ ਹੋਵੇ, ਹਰੇਕ ਵਿਸ਼ਾ ਜਿਹੜਾ 150 ਦਾ ਆਇਆ, ਕੋਈ 30 ਨੰਬਰ ਦਾ ਸੀ, ਕੋਈ 10 ਦਾ ਸੀ, ਉਹ ਕਾਹਦੇ ਹਿਸਾਬ ਨਾਲ ਪਾਸ ਹੋਵੇ? 35% ਨੰਬਰ ਹੋਣ ਤੁਹਾਡੇ ਹਰੇਕ ਦੇ ਵਿੱਚੋਂ। ਸਮਾਜਿਕ ਦੇ ਵਿੱਚੋਂ ਵੀ 35 ਹੋਣ, ਮੈਥ ਦੇ ਵਿੱਚੋਂ ਵੀ 35 ਹੋਣ, 35 ਤੋਂ ਘੱਟ ਦੇ ਨਾ ਹੋਣ, ਫਿਰ ਐਲੀਜੀਬਲ ਮੰਨੇ ਜਾਓਗੇ। ਤੇ ਟੋਟਲ ਅੰਕਾਂ ਦਾ ਜੋੜ 40 ਹੋਵੇ, ਫਿਰ ਤੁਸੀਂ ਕੁਆਲੀਫਾਈਡ ਮੰਨੇ ਜਾਓਗੇ, ਨਹੀਂ ਡਿਸਕੁਆਲੀਫਾਈਡ ਆ। ਇਹਦਾ ਮਤਲਬ ਇਹ ਨਿਕਲਦਾਗਾ। ਮੇਰੇ ਖਿਆਲ 'ਚ ਗੱਲ ਤੁਹਾਨੂੰ ਸਮਝ ਲੱਗ ਗਈ ਹੋਣੀ ਹੈਗੀ।
ਠੀਕ ਹੈ ਜੀ। ਅਗਲਾ ਕੀ ਕਹਿ ਰਿਹਾ ਜੀ? ਅੱਗੇ ਚੱਲਦੇ ਹਾਂ ਆਪਾਂ ਅਗਲੀ ਸੀਟ ਦੇ ਵੱਲ। ਅਗਲੀ ਸੀਟ ਕਹਿ ਰਹੀ ਆਪਣੀ, ਉਹ ਆ ਗਈ, ਹਾਂਜੀ, ਆ ਗਈ ਅਗਲੀ ਸੀਟ। 1.8 ਜਿਹੜਾ ਹੈਗਾ, students from the reserve category will be eligible for relaxation of 5% in the section and aggregate cut off. 1.8 ਕਹਿੰਦਾ ਜੀ, ਰਾਖਵੀਆਂ ਸ਼੍ਰੇਣੀਆਂ ਦੇ ਵਿਦਿਆਰਥੀ ਨੇ ਜਿਹੜੇ, ਰਾਖਵੀਆਂ ਸ਼੍ਰੇਣੀ ਦੇ ਵਿਦਿਆਰਥੀ ਆ ਜਿਹੜੇ, ਰਿਜ਼ਰਵ ਕੈਟਾਗਰੀ ਦੇ ਵਿਦਿਆਰਥੀ ਨੇ, ਤੇ ਉਹ ਇਹ ਦੱਸਿਆ ਗਿਆ ਵੀ ਜਿਹੜਾ ਹੈਗਾ ਰਿਲੈਕਸੇਸ਼ਨ ਆ ਉਹਨਾਂ ਨੂੰ ਤੇ ਐਗਰੀਗੇਟ ਕੱਟ ਆਫ ਆ ਜਿਹੜੀ 5% ਅੰਕਾਂ ਦੀ ਛੋਟ ਲਈ ਯੋਗ ਹੋਣਗੇ ਉਹ। ਇਹ ਗੱਲ ਬਣਦੀ ਹੈ ਵੀ 5% ਜਿਹੜੀ ਦੇ ਲਈ ਸੈਕਸ਼ਨ ਨੇ ਜਿਹੜੇ ਐਗਰੀਗੇਟ ਕੱਟ ਆਫ ਆ ਜਿਹੜੀ 5% ਸੀ ਜਿਹੜੇ ਹੈਗੇ ਦੇ ਲਈ ਛੋਟ ਲਈ ਯੋਗ ਹੋਣਗੇ। 1.9 ਕਹਿੰਦਾ ਵੀ students who did not pass their exam of 8ਵੀਂ, 10ਵੀਂ। ਹਾਂ, ਇਹ ਗੱਲ ਇਹ ਕਹਿੰਦਾ ਵੀ ਉਹ ਵਿਦਿਆਰਥੀ ਜਿਨ੍ਹਾਂ ਨੇ ਫਿਰ 8ਵੀਂ ਜਾਂ 10ਵੀਂ ਜਮਾਤ ਦੀਆਂ ਆਪਣੀਆਂ ਸੰਬੰਧਿਤ ਪ੍ਰੀਖਿਆਵਾਂ ਨੇ ਜਿਹੜੀਆਂ ਪਾਸ ਨਹੀਂ ਕੀਤੀਆਂ ਜਾਂ ਜਿਨ੍ਹਾਂ ਦੀ ਕੋਈ ਰੀਪੇਅਰ ਆ ਇਹ ਆ, ਤਾਂ ਉਹ SC ਸਕੂਲਾਂ ਵਿੱਚ ਜਿਹੜਾ ਦਾਖਲੇ ਲੈਣ ਦੇ ਯੋਗ ਨਹੀਂ ਹੋਣਗੇ। 1.9 ਜਿਹੜਾ ਇਹ ਗੱਲ ਕਰਦਾ ਹੋਇਆ ਆਪਣੇ ਕੋਲੇ ਨਜ਼ਰ ਪੈ ਰਿਹਾ ਹੈਗਾ। ਠੀਕ ਹੈ ਜੀ। ਤਾਂ ਅਗਲੇ ਸੀਟ ਤੇ ਚੱਲਦੇ ਹਾਂ ਆਪਾਂ। ਲਾਸਟ ਵਾਲੀ ਸੀਟ ਕੀ ਕਹਿ ਰਹੀ ਆ? ਆਸ ਆ ਕਿ ਸਾਰੀ ਗੱਲ ਦੀ ਤੁਹਾਨੂੰ ਸਮਝ ਲੱਗੀ ਹੋਣੀ ਆ। Reservation criteria of admission in SOE school. ਤਾਂ ਫਿਰ ਇਹਦੇ ਵਿੱਚ ਕੀ ਦੱਸਿਆ ਗਿਆ? The guidelines of the department welfare caste. ਉਹੀ ਗੱਲ ਆ ਗਈ ਇਹਦੇ ਵਿੱਚ ਸਾਰੀ ਵੀ ਅਨੁਸੂਚਿਤ ਜਾਤੀਆਂ ਜਿਹੜੀਆਂ ਪਛੜੀਆਂ ਸ਼੍ਰੇਣੀਆਂ ਤੇ ਘੱਟ ਗਿਣਤੀ ਸਰਕਾਰਾਂ ਦੇ ਭਲਾਈ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਗੱਲਬਾਤ ਕੀਤੀ ਗਈ ਆ, ਹਨਾ। ਤੇ ਪੰਜਾਬ ਅਨੁਸੂਚਿਤ ਜਾਤੀਆਂ ਪਛੜੀਆਂ ਸ਼੍ਰੇਣੀਆਂ ਜਿਵੇਂ ਵੀ ਰਾਖਵਾਂਕਰਨ ਹੈਗਾ ਇਹਦਾ, ਤਾਂ ਮਤਲਬ ਇਹ ਮਤਲਬ ਨਿਕਲਦਾ ਹੈਗਾ। ਅਗਲਾ ਆ ਗਿਆ ਫਿਜ਼ੀਕਲ ਜਿਹੜੇ ਬੱਚੇ ਨੇਗੇ, ਫਿਜ਼ੀਕਲੀ ਚੈਲੰਜ ਜਿਹੜੇ ਬੱਚੇ ਨੇਗੇ, ਜਿਹੜੇ ਸਰੀਰਕ ਅਸਮਰੱਥਤਾ ਵਾਲੇ ਬੱਚੇ ਨੇ, ਜਿਨ੍ਹਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ, ਉਹਨਾਂ ਦੇ ਲਈ 4% ਸੀਟਾਂ ਰੱਖੀਆਂ ਗਈਆਂ ਨੇ। ਜਿਹੜੇ ਵਿਦਿਆਰਥੀਆਂ ਦੇ ਜਿਹੜੇ ਮਤਲਬ ਵੀ ਸਰੀਰਕ ਤੌਰ ਤੇ ਜਿਹੜੇ ਚੁਣੌਤੀਆਂ ਵਾਲੇ ਬੱਚੇ ਨੇਗੇ, ਜਿਹਦੇ ਵਿੱਚ 4% ਜਿਹੜੀ ਸੀਟਾਂ ਨੇਗੀਆਂ ਉਹ ਬੈਂਚਮਾਰਕ ਅਸਮਰੱਥਾਵਾਂ ਵਾਲੇ ਡਿਸੇਬਿਲਟੀਜ਼ 4% ਰੱਖੀਆਂ ਗਈਆਂ ਨੇ। ਹਰੇਕ ਇੱਕ ਦੇ ਲਈ 1% ਰੱਖੀ ਗਈ ਹੈ। 1% ਜਿਹੜਾ ਈਚ will be reserve, ਜਿਹੜੀ 1% ਰੱਖੀ ਗਈ ਹੈ, ਹਨਾ। ਅੱਗੇ ਜਿਹੜੀਆਂ ਵੱਖਰੀਆਂ ਵੱਖਰੀਆਂ ਕੈਟਾਗਰੀਆਂ ਬਣ ਜਾਂਦੀਆਂ ਨੇ ਜਾ ਕੇ, ਕੋਈ ਮਤਲਬ ਵੀ ਜਿਹੜੀ ਅਸਮਰੱਥਤਾ ਹੈਗੀ ਹੈਗੀ ਸਰੀਰ ਦੇ ਵਿੱਚ ਜਿਹੜੀ, ਹਨਾ। ਜਿਵੇਂ ਅੱਗੇ ਤੁਹਾਨੂੰ ਪਤਾ ਹੀ ਹੈ, ਜਿਹਦੇ ਵਿਆਖਿਆ ਕਰਨ ਦੀ ਲੋੜ ਹੈ ਨਹੀਂ ਗੀ ਇਹਦੇ ਬਾਰੇ ਵੀ ਜਿਹੜਾ ਮਤਲਬ ਵੀ ਅੰਨਾ ਜਿਹੜਾ ਮਤਲਬ ਵੀ ਬੱਚੇ ਨੂੰ ਕਿਸੇ ਨੂੰ ਦੇਖਣ ਦੇ ਵਿੱਚ ਅਸਮਰੱਥਾ, ਜਿਹੜੀ ਬੋਲਣ ਦੇ ਵਿੱਚ ਹੈਗੀ, ਹਨਾ, ਜਾਂ ਕੋਈ ਅਪਾਹਜਤਾ ਇਸ ਕਿਸਮ ਦੀ ਹੈਗੀ ਹੈਗੀ, ਕੋਈ ਵੀ ਉਹਨੂੰ ਬਿਮਾਰੀ ਹੈਗੀ ਜਿਹੜੀ ਉਹਦੇ ਵਿੱਚ ਉਹਦੇ 'ਚ ਆਉਂਦੀ ਹੈਗੀ, ਤਾਂ ਇਹਦੇ ਬਾਰੇ ਜਿਹੜੀ ਗੱਲਬਾਤ ਕੀਤੀ ਗਈ ਹੈ ਇੱਥੇ। ਆਸ ਆ ਕਿ ਜਿਹੜੀ ਅੱਜ ਦੀ ਜਾਣਕਾਰੀ ਵਿਦਿਆਰਥੀਓ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗੀ। ਇਹ ਤਾਂ ਦੱਸਿਆ ਗਿਆ ਵੀ ਵਿਦਿਆਰਥੀ ਬੜੇ ਮੈਸੇਜ ਕਰ ਰਹੇ ਨੇ ਲਗਾਤਾਰਤਾ ਦੇ ਵਿੱਚ ਵੀ ਕਿੰਨੀਆਂ ਸੀਟਾਂ ਨੇ ਜੀ meritorious ਦੇ ਵਿੱਚ ਕਿੰਨੀਆਂ ਨੇ, soe ਸਕੂਲਾਂ ਵਿੱਚ ਕਿੰਨੀਆਂ ਨੇ। meritorious ਦੀ ਜਿਹੜੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਵੀਡੀਓ ਦੇਖ ਸਕਦੇ ਹੋ, ਸਾਰੀ ਬਣੀ ਹੋਈ ਆ, ਉਹ 'ਤੇ ਦੱਸਿਆ ਹੋਇਆ ਵੀ ਇੰਨੀਆਂ ਸੀਟਾਂ ਨੇ ਇਹਦੇ ਵਿੱਚ। ਠੀਕ ਹੈ ਜੀ। ਉੱਤਰ ਕੁੰਜੀ ਵੀ ਹੱਲ ਕਰਕੇ ਪਾਈ ਹੋਈ ਆ ਜਿਹੜੀ ਆਫੀਸ਼ੀਅਲ ਦੇ ਮੁਤਾਬਕ, ਉਹ ਵੀ ਤੁਸੀਂ ਦੇਖ ਸਕਦੇ ਹੋ, ਮਿਲਾਨ ਕਰ ਸਕਦੇ ਹੋਗੇ ਤੇ ਆਪਣੇ ਅੰਕਾਂ ਦਾ ਜੋੜ ਤੋੜ ਲਾ ਸਕਦੇ ਹੋ ਇਹਦੇ ਨਾਲ।
ਤੇ ਇਹ ਜਿਹੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਾਈ ਹੈ ਤਾਂ ਕਿ ਤੁਹਾਨੂੰ ਸੀਟਾਂ ਦਾ ਚਾਨਣ ਪਰਪੱਕ ਤਰੀਕੇ ਨਾਲ ਹੋ ਜਾਵੇ। ਸੋ ਵਿਦਿਆਰਥੀਓ, ਜਿਹੜੇ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਭਵਿੱਖ ਦੇ ਵਿੱਚ ਹਰ ਜਾਣਕਾਰੀ ਤੁਹਾਡੇ ਤੱਕ ਨਤੀਜੇ ਨੂੰ ਲੈ ਕੇ ਕੱਲ੍ਹ ਨੂੰ ਆਉਂਦਾ, ਕਾਉਂਸਲਿੰਗ ਨੂੰ ਲੈ ਕੇ ਆਉਂਦਾ ਜਾਂ ਕੋਈ ਵੀ ਨੋਟੀਫਿਕੇਸ਼ਨ ਜਿਹੜਾ ਵਿਭਾਗ ਦੀ ਸਾਈਟ ਦੇ ਉੱਪਰ ਜਾਰੀ ਕੀਤਾ ਜਾਂਦਾ, ਉਹ ਤੁਹਾਡੇ ਤੱਕ ਜਿਹੜਾ ਜ਼ਰੂਰ ਮੁਹੱਈਆ ਕਰਵਾਇਆ ਜਾਏਗਾ। ਤੇ ਵੀਡੀਓ ਨੂੰ ਜੇਕਰ ਚੰਗਾ ਲੱਗਿਆ ਤਾਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਭਵਿੱਖ ਦੇ ਵਿੱਚ ਹੋਰ ਵੀ ਤੁਹਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਛਾ ਕਾਰਜ ਜਿਹੜਾ ਕੀਤਾ ਜਾ ਸਕੇ। ਸੋ ਇਸੇ ਤਰ੍ਹਾਂ ਦੇ ਨਾਲ ਜਿਹੜਾ ਤੁਸੀਂ ਅੱਜ ਦਾ ਜਿਹੜਾ ਆਪਣਾ ਇਹ ਸੈਸ਼ਨ ਜਿਹੜਾ ਹੈਗਾ soe ਸਕੂਲਾਂ ਨੂੰ ਲੈ ਕੇ ਜਿਹੜਾ ਇਹ ਸਮਾਪਤ ਹੁੰਦਾ ਗਾ, ਤਾਂ ਨਵੀਂ ਵੀਡੀਓ ਦੇ ਨਾਲ ਜਿਹੜਾ ਤੁਹਾਡੇ ਲਈ ਜਿਹੜਾ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰੀ ਦਿੱਤੀ ਜਾਏਗੀ। ਸੋ ਸ਼ੁਕਰੀਆ ਜੀ।